ਬਹੁਤ ਸਾਰੇ ਲੋਕ ਸਾਡੇ ਮਨਾਂ ਦੇ ਵਿੱਚ ਭੁਲੇਖੇ ਵੀ ਪਾਉਂਦੇ ਹਨ ਬਈ ਜਿਹੜੇ ਹੋਰ ਮੰਤਰ ਨੇ ਉਹਨਾਂ ਦੇ ਵਿੱਚ ਸ਼ਕਤੀ ਵਧੇਰੇ ਹੈ, ਪਰ ਜਿਨ੍ਹਾਂ ਮਹਾਂਪੁਰਖਾਂ ਨੇ ਮੂਲਮੰਤਰ ਦਾ ਜਾਪ, ਅਭਿਆਸ, ਸਿਮਰਨ ਕੀਤਾ, ਜਦੋਂ ਉਹਨਾਂ ਨੂੰ ਪੁੱਛ ਕੇ ਦੇਖਦੇ ਹਾਂ, ਜਿਵੇਂ ਕਿ ਕਈ ਮਹਾਂਪੁਰਖਾਂ ਨੇ ਛੱਤੀ ਛੱਤੀ ਲੱਖ ਮੂਲਮੰਤਰ ਦਾ ਅਭਿਆਸ ਸਿਮਰਨ ਕੀਤਾ, ਜੋ ਇਸ ਦੁਆਰਾ ਉਹਨਾਂ ਨੂੰ ਪ੍ਰਾਪਤੀਆਂ ਹੋਈਆਂ ਉਹ ਕਥਨ ਤੋਂ ਬਾਹਰ ਨੇ। ਮੂਲਮੰਤਰ ਦੀ ਸ਼ਕਤੀ ਕਿੰਨੀ ਮਹਾਨ ਹੈ, ਇਹਦੇ ਬਾਰੇ ਦਾਸ ਇੱਕ ਦੋ ਉਦਾਹਰਣਾਂ ਦੇ ਕੇ ਆਪਣੇ ਵਿਚਾਰਾਂ ਨੂੰ ਸੀਮਤ ਕਰੇਗਾ। ਸੱਚਖੰਡ ਵਾਸੀ ਪੰਥ ਰਤਨ ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ ਇੱਕ ਵਾਰ ਸੰਗਤਾਂ ਦੇ ਬੇਨਤੀ ਕਰਨ ਤੋਂ ਬੰਗਾਲ ਦੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਗਏ। ਕਲਕੱਤੇ ਸ਼ਹਿਰ ਦਾ ਪ੍ਰੋਗਰਾਮ ਬਣਿਆ। ਸੰਗਤਾਂ ਨੇ ਬੇਅੰਤ ਮਹਾਂਪੁਰਖਾਂ ਦਾ ਸਤਿਕਾਰ ਕੀਤਾ, ਆਦਰ ਕੀਤਾ, ਸਨਮਾਨ ਕੀਤਾ। ਇੱਕ ਉੱਥੇ ਤਾਂਤਰਿਕ ਵਿਅਕਤੀ ਸੀ। ਜਦੋਂ ਵੀ ਮਹਾਂਪੁਰਖਾਂ ਨੇ ਜਾਣਾ, ਨਾਲ ਸੰਗਤਾਂ ਦੇ ਭਾਰੀ ਇਕੱਠ ਨੂੰ ਵੇਖ ਕੇ ਉਹਦੇ ਮਨ ਦੇ ਵਿੱਚ ਈਰਖਾ ਤੇ ਜੈਲਸ ਪੈਦਾ ਹੋ ਗਈ, ਕਿਉਂਕਿ ਉਸ ਨੂੰ ਆਪਣੀ ਤੰਤਰ ਵਿਦਿਆ ਦਾ ਘਮੰਡ ਸੀ। ਉਸਨੇ ਆਪਣੇ ਮਨ ਵਿੱਚ ਖਿਆਲ ਕੀਤਾ, ਆ ਜਿੰਨੇ ਲੋਕ ਇਹਨਾਂ ਦੇ ਮਗਰ ਲੱਗੇ ਹੋਏ ਨੇ, ਤੇ ਜੇ ਮੈਂ ਆਪਣਾ ਕੋਈ ਜੰਤਰ ਮੰਤਰ ਚਲਾ ਕੇ ਮਹਾਂਪੁਰਖਾਂ ਤੇ ਉਹਨਾਂ ਨੂੰ ਵਸ ਕਰ ਲਵਾਂ ਤੇ ਸਾਰੀ ਦੁਨੀਆ, ਸਾਰੀ ਸੰਗਤ ਮੇਰੇ ਮਗਰ ਲੱਗ ਜਾਵੇਗੀ। ਇੱਕ ਗੱਲ ਯਾਦ ਰੱਖਣ ਵਾਲੀ ਹੈ, ਜਿੰਨੇ ਵੀ ਸਾਧੂ ਮਹਾਤਮਾ, ਕੋਈ ਰਿੱਧੀਆਂ ਸਿੱਧੀਆਂ ਵਾਲੇ ਕਰਾਮਾਤੀ ਲੋਕ ਹੁੰਦੇ ਨੇ, ਕਿਸੇ ਦੀ ਵਡਿਆਈ ਨੂੰ ਦੇਖ ਕੇ ਜਰਨਾ ਉਹਨਾਂ ਦੇ ਲਈ ਵੀ ਬਹੁਤ ਮੁਸ਼ਕਲ ਹੁੰਦਾ ਹੈ। ਹੁਣ ਉਸਨੇ ਸੋਚਿਆ ਬਈ ਇਹ ਤਾਂ ਕੇਵਲ ਪ੍ਰਚਾਰਕ ਨੇ, ਵਿਦਵਾਨ ਨੇ, ਮੇਰੇ ਪਾਸ ਤੰਤਰ ਵਿਦਿਆ ਦੀ ਸ਼ਕਤੀ ਹੈ।
ਉਸ ਨੇ ਆਪਣਾ ਮੰਤਰ ਪੜ੍ਹ ਕੇ, ਮਹਾਂਪੁਰਖ ਉਹਦੇ ਅੱਗੋਂ ਦੀ ਲੰਘ ਰਹੇ ਸਨ, ਇੱਕ ਤਾਂਬੇ ਦੀ ਤਾਰ ਮਹਾਂਪੁਰਖਾਂ ਵੱਲ ਸੁੱਟੀ ਤੇ ਜਦੋਂ ਮਹਾਂਪੁਰਖਾਂ ਵੱਲ ਸੁੱਟੀ, ਮਹਾਂਪੁਰਖ ਉਸ ਵੇਲੇ ਮੂਲ ਮੰਤਰ ਦਾ ਸਿਮਰਨ ਕਰ ਰਹੇ ਸਨ। ਜਦੋਂ ਮੂਲ ਮੰਤਰ ਦੇ ਸਿਮਰਨ ਦੇ ਵਿੱਚ ਮਹਾਂਪੁਰਖਾਂ ਦੀ ਸੁਰਤ ਜੁੜੀ ਹੋਈ ਸੀ, ਤਾਂ ਉਹ ਮੰਤਰ ਉਲਟ ਕੇ ਉਸੇ tantrik ਤੇ ਜਾ ਪਿਆ। ਕੀ ਹੋਇਆ, ਦੇਖਣ ਵਾਲੇ ਗੁਰਮੁਖ ਪਿਆਰਿਆਂ ਨੇ ਦੱਸਿਆ, ਜਿਵੇਂ ਉਸ ਦਾ ਸਰੀਰ ਅੱਗ ਵਿੱਚ ਸੜ ਰਿਹਾ ਹੁੰਦਾ ਹੈ, ਇਸ ਤਰ੍ਹਾਂ ਉਹ ਤੇ ਹਾਲ ਦੁਹਾਈ ਪਾਉਣ ਲੱਗਿਆ, ਮੈਂ ਮਰ ਗਿਆ, ਮੈਂ ਸੜ ਗਿਆ, ਮੈਨੂੰ ਬਚਾਓ। ਮਹਾਂਪੁਰਖਾਂ ਨੇ ਮਿਹਰ ਪਈ ਦ੍ਰਿਸ਼ਟੀ ਨਾਲ ਉਸ ਵੱਲ ਤੱਕਿਆ ਤੇ ਹੱਥ ਨਾਲ ਆਸ਼ੀਰਵਾਦ ਦਿੱਤੀ। ਉਸੇ ਵੇਲੇ ਉਹ ਸ਼ਾਂਤ ਹੋ ਗਿਆ। ਕਿਸੇ ਨਾਲ ਦੇ ਸਿੰਘ ਨੂੰ ਵੀ, ਹੋਰ ਕਿਸੇ ਸੰਗਤ ਦੇ ਕਿਸੇ ਗੁਰਸਿੱਖ ਨੂੰ ਵੀ ਅੰਦਰੂਨੀ ਗੱਲ ਦਾ ਕੁਝ ਵੀ ਪਤਾ ਨਾ ਲੱਗ ਸਕਿਆ। ਮਹਾਂਪੁਰਖ ਫਿਰ ਜਦੋਂ ਵੀ ਉਸ ਰਸਤੇ ਲੰਘੇ, ਉਹ tantrik ਹੱਥ ਜੋੜ ਕੇ ਖੜ ਜਾਂਦਾ, ਨਮਸਕਾਰ ਕਰਦਾ। ਇੱਕ ਦਿਨ ਸੁਭਾਵਕ ਸਿੰਘਾਂ ਨੇ ਪੁੱਛਿਆ ਕਿ ਮਹਾਂਪੁਰਖੋ, ਇਹ ਕੀ ਕਾਰਨ ਹੈ, ਇਹ ਜਿਹੜਾ tantrik ਬੰਦਾ ਸੀ ਅੱਗੇ ਤੇ ਕਦੇ ਉੱਠ ਕੇ ਨਹੀਂ ਸੀ ਖਲੋਂਦਾ, ਪਰ ਹੁਣ ਜਦੋਂ ਵੀ ਆਪ ਇਸ ਦੇ ਅੱਗੋਂ ਦੀ ਰਸਤੇ ਤੇ ਲੰਘਦੇ ਹੋ ਹੱਥ ਜੋੜ ਕੇ ਖਲੋ ਜਾਂਦਾ ਹੈ। ਤਾਂ ਮਹਾਂਪੁਰਖ ਕਹਿਣ ਲੱਗੇ, ਭਾਈ ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ, ਐਵੇਂ ਨਹੀਂ ਇਹ ਹੱਥ ਜੋੜਨ ਲੱਗਿਆ, ਐਵੇਂ ਨਹੀਂ ਉੱਠ ਕੇ ਖੜੋਣ ਲੱਗਿਆ, ਇਹ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੈ। ਸਿੰਘ ਪੁੱਛਣ ਲੱਗੇ, ਮਹਾਰਾਜ ਕੁਛ ਛੁਪਾ ਰਹੇ ਹੋ, ਕਿਰਪਾ ਕਰਕੇ ਦੱਸੋ। ਤਾਂ ਮਹਾਂਪੁਰਖਾਂ ਨੇ ਆਖਿਆ, ਸਿੰਘੋ, ਇਹਦੇ ਕੋਲੇ tantrik ਵਿੱਦਿਆ ਹੈ, ਇਹਨੇ tantrik ਵਿੱਦਿਆ ਦੇ ਨਾਲ ਜੰਤਰ ਮੰਤਰ ਟੂਣੇ ਟਾਮਣ ਦੀ ਵਿੱਦਿਆ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਆਪਣੇ ਮਗਰ ਲਾਇਆ ਹੈ। ਇਹ ਸਾਡੀ ਵਡਿਆਈ ਵੇਖ ਕੇ ਜਰ ਨਹੀਂ ਸੀ ਸਕਿਆ, ਇਹਨੇ ਆਪਣੀ ਤੰਤਰ ਸ਼ਕਤੀ ਦਾ ਸਾਡੇ ਤੇ ਵੀ ਪ੍ਰਯੋਗ ਕੀਤਾ, ਪਰ ਸਾਡੇ ਤੇ ਗੁਰੂ ਨਾਨਕ ਦੀ ਮਿਹਰ ਸੀ। ਅੱਠੇ ਪਹਿਰ ਮੂਲਮੰਤਰ ਦਾ ਜਾਪ ਸਿਮਰਨ ਅਭਿਆਸ ਚੱਲਦਾ ਸੀ। ਇਹ ਮੰਤਰ ਉਲਟਾ ਉਹਦੇ ਉੱਤੇ ਪਿਆ, ਕਿਉਂਕਿ ਸਤਿਗੁਰੂ ਦੀ ਬਾਣੀ ਦਾ ਇਹ ਬਚਨ ਹੈ, ਸਰ ਸੰਧੇ ਆਗਾਸ ਕੋ ਕਿਉ ਪਹੁੰਚੈ ਬਾਣ, ਅੱਗੇ ਉਹ ਅਗੰਮ ਹੈ ਵਾਹਿੰਦੜ ਜਾਣ। ਜੇ ਕੋਈ ਨਿਰਵੈਰਾਂ ਨਾਲ ਵੈਰ ਕਰੇ, ਆਕਾਸ਼ ਵੱਲ ਤੀਰ ਸਿੰਨੇ, ਜੇ ਕੋ ਸਰ ਸੰਦੇ ਜਨ ਉਪਰ, ਫਿਰ ਉਲਟੋ ਤਿਸੈ ਲਗਾਵੇਗੋ, ਫਿਰ ਉਲਟਾ ਤੀਰ ਉਹਨੂੰ ਆ ਕੇ ਵੱਜਦਾ। ਇਸ ਲਈ ਇਹਨੇ ਸਾਡੇ ਤੇ ਤੰਤਰ ਸ਼ਕਤੀ ਦਾ ਪ੍ਰਯੋਗ ਕੀਤਾ, ਪਰ ਮੂਲਮੰਤਰ ਦੀ ਸ਼ਕਤੀ ਨੇ ਤੇ ਉਸ ਨੂੰ ਰੋਕਿਆ ਤੇ ਉਹਦਾ ਮੰਤਰ ਉਲਟ ਕੇ ਉਹਦੇ ਉੱਤੇ ਜਾ ਪਿਆ। ਇਸ ਕਰਕੇ ਇਹ ਹੁਣ ਸਤਿਕਾਰ ਕਰਦਾ ਹੈ, ਉੱਠ ਕੇ ਖਲੋਂਦਾ ਹੈ। ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਹੈ। ਜਿਹੜਾ ਵੀ ਗੁਰਸਿੱਖ ਮੂਲ ਮੰਤਰ ਦੇ ਨਾਲ ਜੁੜਦਾ ਹੈ, ਉਹਦੇ ਉੱਤੇ ਅਕਾਲ ਪੁਰਖ ਦੀ ਇੰਨੀ ਰਹਿਮਤ, ਇੰਨੀ ਬਖਸ਼ਿਸ਼ ਹੋ ਜਾਂਦੀ ਹੈ, ਕੋਈ ਮੰਤਰ ਸ਼ਕਤੀ, ਕੋਈ ਤੰਤਰ ਸ਼ਕਤੀ ਉਹਦੇ ਉੱਤੇ ਚੱਲ ਨਹੀਂ ਸਕਦੀ।